ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ YouTube ਵਾਲੇ ਫਾਰਮਰ ਤੇ ਤੁਹਾਡਾ ਮੁੜ ਸਵਾਗਤ ਹੈ ਜੀ। ਗੱਲ ਕਰਾਂਗੇ ਜੀ ਦੁਪਹਿਰ ਤੋਂ ਸ਼ਾਮ ਦੇ ਮੌਸਮ ਪੰਜਾਬ ਦੇ ਵਿੱਚ ਕੀ ਹਾਲਾਤ ਬਣਦੇ ਦਿਖਾਈ ਦੇ ਰਹੇ ਨੇ, ਜਾਣਕਾਰੀ ਸਾਂਝੀ ਕਰਾਂਗੇ ਜੀ। ਲਗਭਗ ਦੁਪਹਿਰ ਤਿੰਨ ਵਜੇ ਤੋਂ ਲੈ ਕੇ ਸ਼ਾਮ ਸਾਢੇ ਛੇ ਸੱਤ ਵਜੇ ਦੇ ਹਾਲਾਤ ਕਿਵੇਂ ਦੇ ਨੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਕਰਨਾ ਭੁੱਲਿਓ ਜੀ। ਬੱਦਲਵਾਈ ਸਿਸਟਮ ਸਾਨੂੰ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ, ਖਾਸ ਕਰਕੇ ਪਟਿਆਲੇ ਤੋਂ ਰੂਪਨਗਰ ਦੀ ਬੈਲਟ ਜਿਹੜੀ ਸਵੇਰ ਵੇਲੇ ਤੋਂ ਹੀ ਬੱਦਲਵਾਈ ਦੇ ਅਧੀਨ ਆ ਰਹੀ ਹੈ ਜੀ। ਇਸ ਇਲਾਕੇ ਵਿੱਚ ਹਲਕੇ ਦਰਮਿਆਨੇ ਕਿਣਮਣ ਕਣੀ ਦੀ ਵੀ ਖਬਰਾਂ ਆਈਆਂ ਨੇ। ਸੈਟਲਾਈਟ ਇਮੇਜ ਤੁਹਾਡੇ ਸਾਹਮਣੇ ਹੈ ਜੀ। ਇਮੇਜ ਦੇ ਵਿੱਚ ਵੀ ਸਾਫ਼ ਦਿਖਾਈ ਦੇ ਰਿਹਾ ਜੀ ਕਿ ਪਟਿਆਲਾ ਤੋਂ ਰੂਪਨਗਰ ਹੁੰਦੇ ਹੋਈ ਬੈਲਟ ਜਿਹੜੀ ਹੈ, ਇਹ ਬੱਦਲਵਾਈ ਦੇ ਅੰਦਰ ਘਿਰੀ ਹੋਈ ਹੈ। ਇਹ ਬੈਲਟ ਸਾਨੂੰ ਹਰਿਆਣਾ ਤੋਂ ਸ਼ੁਰੂ ਹੋ ਕੇ ਚੰਡੀਗੜ੍ਹ, ਰੂਪਨਗਰ, ਸ਼੍ਰੀ ਅਨੰਦਪੁਰ ਸਾਹਿਬ, ਨੰਗਲ ਦੇ ਇਲਾਕੇ ਤੱਕ ਬਣਦੀ ਹੋਈ ਦਿਖਾਈ ਦੇ ਰਹੀ ਹੈ। ਇਸ ਇਲਾਕੇ ਦੇ ਵਿੱਚ ਸਾਨੂੰ ਖਾਸ ਤੌਰ ਤੇ ਪਟਿਆਲਾ, ਸੰਗਰੂਰ ਦਾ ਕੁਛ ਏਰੀਆ ਜੀ, ਮਲੇਰਕੋਟਲਾ, ਫਤਿਹਗੜ੍ਹ ਸਾਹਿਬ, ਮੋਹਾਲੀ ਤੇ ਨੰਗਲ, ਬਲਾਚੌਰ, ਰੂਪਨਗਰ, ਅਨੰਦਪੁਰ ਸਾਹਿਬ, ਇਹ ਕੁਛ ਕੁ ਅਜਿਹੇ ਸ਼ਹਿਰ ਨੇ ਜਿਨ੍ਹਾਂ ਦੇ ਵਿੱਚ ਬੱਦਲਵਾਈ ਦੇ ਨਾਲ ਹਲਕੀ ਦਰਮਿਆਨੀ ਕਿਣਮਣ ਕਣੀ ਸਾਨੂੰ ਦੁਪਹਿਰ ਤੋਂ ਸ਼ਾਮ ਤੱਕ ਦੇਖਣ ਨੂੰ ਮਿਲ ਸਕਦੀ ਹੈ। ਤਾਪਮਾਨ ਦੀ ਗੱਲ ਕਰੀਏ, ਤਾਪਮਾਨ ਉਹੀ ਤੀਹ ਬੱਤੀ ਡਿਗਰੀ ਦੇ ਨੇੜੇ ਤੇੜੇ ਬਣੇ ਹੋਏ ਨੇ। ਹਵਾ ਦੇ ਵਿੱਚ ਹੁੰਮਸ ਦਾ ਮਾਹੌਲ ਵੀ ਹੈ ਤੇ ਹਵਾ ਉੱਤਰ ਪੱਛਮ ਦਿਸ਼ਾ ਤੋਂ ਲਗਾਤਾਰ ਪੰਜ ਦਸ ਕਿਲੋਮੀਟਰ ਦੀ ਸਪੀਡ ਨਾਲ ਚੱਲ ਰਹੀ ਹੈ ਜੀ। ਇਹ ਸੀ ਜੀ ਅਪਡੇਟ ਦੁਪਹਿਰ ਤੋਂ ਸ਼ਾਮ ਦੇ ਮੌਸਮ ਦੀ। ਰਾਤ ਦੀ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੁੰਦੇ ਹਾਂ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।